ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ। ਅਸੀਂ ਅੱਜ ਮੂਲ ਮੰਤਰ ਦੇ ਇਸ ਵਿਧੀ ਦੇ ਨਾਲ ਕਰਨ ਦਾ ਤਰੀਕਾ ਦੱਸਾਂਗੇ। ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਨਾਲ ਕਰਦੇ ਹਾਂ, ਤੁਹਾਡੇ ਰੁਕੇ ਹੋਏ ਕਾਰਜ, ਤੁਹਾਡੇ ਘਰ ਦਾ ਕਲੇਸ਼, ਤੁਹਾਡੇ ਘਰ ਵਿੱਚ ਬਰਕਤ ਨਹੀਂ। ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਦਾ ਪਰਿਵਾਰ ਸੁਖੀ ਹੋਵੇ, ਉਸਦੇ ਹਰ ਜ਼ਰੂਰਤਾਂ ਪੂਰੀਆਂ ਹੋਣ, ਇੱਕ ਉਹ ਸੁਖੀ ਜੀਵਨ ਬਤੀਤ ਕਰੇ, ਘਰ ਵਿੱਚ ਕਦੇ ਵੀ ਕਲੇਸ਼ ਨਾ ਹੋਵੇ, ਅੰਨ ਧਨ ਵਿੱਚ ਵਾਧਾ ਹੋਵੇ, ਬਰਕਤ ਹੋਵੇ, ਜੋ ਇੱਛਾ ਹੈ ਬਹੁਤ ਛੇਤੀ ਪੂਰੀ ਹੋਵੇ। ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਨਾਲ ਕਰਦੇ ਹੋ, ਤੁਸੀਂ ਦੇਖੋਗੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਹੁੰਦੇ ਬਦਲਾਵ ਦੇਖੋਗੇ। ਘਰ ਵਿੱਚ, ਪਰਿਵਾਰ ਵਿੱਚ ਖੁਸ਼ੀਆਂ, ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਮੂਲ ਮੰਤਰ ਦੇ ਜਾਪ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ, ਬਹੁਤ ਜ਼ਿਆਦਾ ਪਾਵਰ ਹੈ। ਜਦੋਂ ਆਪਾਂ ਮੂਲ ਮੰਤਰ ਦੇ ਜਾਪ ਦੇ ਨਾਲ ਜੁੜ ਜਾਂਦੇ ਹਾਂ ਤੇ ਆਪਣੇ ਅੰਦਰ ਦੀ ਰੂਹ ਦੀ ਖੁਰਾਕ ਮਿਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਮੂਲ ਮੰਤਰ ਦਾ ਜਾਪ ਹੈ ਏਕ ਓੰਕਾਰ ਸਤਿਨਾਮ, ਵੀ ਸਭ ਇੱਕ ਇੱਕ ਹੈ, ਇੱਕ ਆਕਾਰ ਹੈ, ਇਹਦਾ ਕੋਈ ਆਕਾਰ ਨਹੀਂ ਹੈ, ਇਹ ਨਿਰੰਕਾਰ ਹੈ। ਨਾ ਇਸ ਨੂੰ ਕਿਸੇ ਦਾ ਡਰ ਹੈ, ਨਾ ਕਿਸੇ ਦਾ ਭਉ ਹੈ। ਸਭ ਕੁਛ ਮਾਲਕ ਦੇ ਹੱਥ ਵਿੱਚ ਹੈ। ਮਾਲਕ ਦੇ ਹੱਥ ਦੇ ਵਿੱਚ ਜਨਮ ਹੈ, ਮਾਲਕ ਦੇ ਹੱਥ ਵਿੱਚ ਹੀ ਮਰਨ ਹੈ, ਮਾਲਕ ਦੇ ਹੱਥ ਵਿੱਚ ਹੀ ਆਪਣੀ ਜ਼ਿੰਦਗੀ ਦੀ ਡੋਰ ਹੈ। ਤੇ ਇਸ ਕਰਕੇ ਜਿਹੜਾ ਵੀ ਇਨਸਾਨ ਮੂਲ ਮੰਤਰ ਦਾ ਜਾਪ ਕਰਦਾ ਹੈ, ਸਿਰਫ ਮੂਲ ਮੰਤਰ ਦੇ ਜਾਪ ਕਰਨ ਨਾਲ ਹੀ ਸਭ ਕੁਛ ਨਹੀਂ ਹੁੰਦੀ। ਇੱਥੇ ਆਪਣੀ ਕੰਮ ਕਰਦੀ ਹੈ ਭਾਵਨਾ, ਇੱਥੇ ਆਪਣੀ ਸ਼ਰਧਾ, ਇੱਥੇ ਆਪਣਾ ਕਰਦਾ ਹੈ ਕੰਮ ਵਿਸ਼ਵਾਸ। ਜਦੋਂ ਆਪਾਂ ਵਿਸ਼ਵਾਸ ਕਰਦੇ ਹਾਂ ਤੇ ਫਿਰ ਗੁਰੂ ਵੀ ਆਪਣੀਆਂ ਜੋ ਵੀ ਇੱਛਾ ਹੁੰਦੀ ਹੈ ਸਭ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਆਪਣੇ ਅੰਦਰ ਹੀ ਪਰਮਾਤਮਾ ਦਾ ਵਾਸ ਹੈ। ਉਸ ਨੂੰ ਸਿਰਫ ਸਿਰਫ ਇੱਕ ਪਛਾਣਨ ਦੀ ਲੋੜ ਹੈ, ਆਪਣੇ ਅੰਦਰ ਆਤਮਾ ਨੂੰ ਜਗਾਉਣ ਦੀ ਲੋੜ ਹੈ। ਜਦੋਂ ਆਪਾਂ ਮੂਲ ਮੰਤਰ ਦੇ ਜਾਪ ਦੇ ਨਾਲ ਜੁੜ ਜਾਂਦੇ ਹਾਂ, ਵਿਧੀ ਦੇ ਨਾਲ ਕਰਦੇ ਹਾਂ, ਤੇ ਆਪਣੇ ਮਨ ਦੇ ਵਿਚਾਰ ਹੈ ਜਿਹੜੇ ਉਹ ਸ਼ੁਭ ਆਉਣੇ ਸ਼ੁਰੂ ਹੋ ਜਾਂਦੇ ਆ, ਜਿਹੜੇ ਵਿਚਾਰ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਲੈ ਕੇ ਜਾਣ, ਜਿਸ ਦੇ ਨਾਲ ਸਾਡੀ ਜ਼ਿੰਦਗੀ ਦਾ ਭਲਾ ਹੋਵੇ, ਸਾਡੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣ, ਖੇੜੇ ਹੋਣ, ਕੰਮ ਵਿੱਚ ਬਰਕਤ ਪਵੇ। ਐਟੋਮੈਟਿਕ ਜਦੋਂ ਮਾਲਕ ਦਾ ਹੱਥ ਸਿਰ 'ਤੇ ਹੋ ਜਾਂਦਾ ਹੈ ਤੇ ਆਪਣੀ ਜਿਹੜੀ ਮੱਤ ਹੈ ਉਹ ਸਹੀ ਕੰਮ ਕਰਨ ਲੱਗ ਜਾਂਦੀ ਹੈ। ਕਹਿੰਦੇ ਆ ਨਾ, ਤੇ ਜਦੋਂ ਮਾੜੇ ਦਿਨ ਹੋਵੇ, ਜਦੋਂ ਆਪਾਂ ਪਰਮਾਤਮਾ ਤੋਂ ਬਹੁਤ ਦੂਰ ਹੋਈਏ ਤੇ ਰੱਬ ਲੱਤ ਨਹੀਂ ਮਾਰਦੇ, ਮੱਤ ਮਾਰਦੇ। ਇਸ ਕਰਕੇ ਜਦੋਂ ਆਪਾਂ ਉਸ ਸੱਚੇ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਯਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਕੰਮ ਕਾਰ ਕਰਨ ਦੇ ਲਈ ਆਗਿਆ ਕਰਦੇ ਹਾਂ ਤੇ ਸੱਦ ਬੁੱਧੀ ਮੰਗਦੇ ਹਾਂ ਨਾ ਜਦੋਂ, ਅਤੇ ਫਿਰ ਆਪਣੀ ਆਪਣੀ ਜਿਹੜੀ ਸੋਚ ਹੈ ਐਟੋਮੈਟਿਕ ਹੀ ਪੋਜ਼ੀਟਿਵ ਹੋ ਜਾਂਦੀ। ਇੱਥੇ ਜੋ ਕਰਮ ਕਰਨਾ ਹੈ, ਮੂਲ ਮੰਤਰ ਦੇ ਜਾਪ ਵਿੱਚ ਵੀ ਅਤੇ ਜਪਜੀ ਸਾਹਿਬ ਵਿੱਚ ਵੀ ਪਰਮਾਤਮਾ ਜੀ ਸਾਨੂੰ ਇਹੀ ਦੱਸ ਕੇ ਗਏ ਨੇ, ਗੁਰੂ ਨਾਨਕ ਮਹਾਰਾਜ ਜੀ ਇਹੀ ਸਮਝਾਉਂਦੇ ਨੇ ਕਿ ਜੋ ਤੂੰ ਬੀਜਦਾ ਹੈ, ਜੋ ਤੂੰ ਸੋਚਦਾ ਹੈ, ਉਹੀ ਤੂੰ ਵੱਢਦਾ ਹੈ। ਇਸ ਕਰਕੇ ਜਦੋਂ ਆਪਾਂ ਗੁਰੂ ਨਾਲ ਜੁੜਦੇ ਹਾਂ, ਗੁਰਬਾਣੀ ਨਾਲ ਜੁੜਦੇ ਹਾਂ, ਮੂਲ ਮੰਤਰ ਦੇ ਜਾਪ ਨਾਲ ਜੁੜਦੇ ਹਾਂ, ਆਪਣੀ ਸੋਚ ਹੈ ਪੋਜ਼ੀਟਿਵ ਹੋਣੀ ਸ਼ੁਰੂ ਹੋ ਜਾਂਦੀ ਹੈ। ਆਪਾਂ ਨੂੰ ਗੁਰੂ ਦੇ ਰਜ਼ਾ ਵਿੱਚ ਰਹਿਣਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਾਂ ਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਾਂ ਤਾਂ ਐਟੋਮੈਟਿਕ ਦਿਮਾਗ ਸ਼ਾਂਤ ਹੁੰਦਾ। ਸ਼ਾਂਤ ਮਨ ਨਾਲ ਲਏ ਗਏ ਫੈਸਲੇ ਕਦੇ ਵੀ ਸਾਨੂੰ ਹਾਰਨ ਨਹੀਂ ਦਿੰਦੇ, ਕਦੇ ਵੀ ਉਸਦੇ ਵਿੱਚ ਸਾਨੂੰ ਧੋਖਾ ਨਹੀਂ ਮਿਲਦਾ, ਕਦੇ ਵੀ ਸਾਡੇ ਮਨ ਦੇ ਅੰਦਰ ਗੰਦੇ ਵਿਚਾਰ ਨਹੀਂ ਉਤਪੰਨ ਹੁੰਦੇ, ਕਦੇ ਵੀ ਅਸੀਂ ਆਪਣੇ ਪਰਿਵਾਰ ਨਾਲ ਲੜਾਈ, ਕਲੇਸ਼, ਝਗੜਾ ਨਹੀਂ ਕਰਦੇ। ਜਦੋਂ ਘਰ ਦੇ ਵਿੱਚੋਂ ਝਗੜਾ ਚਲਿਆ ਜਾਂਦਾ ਹੈ ਤਾਂ ਫਿਰ ਉੱਥੇ ਬਰਕਤ ਵਾਸ ਕਰਨੀ ਸ਼ੁਰੂ ਹੋ ਜਾਂਦੀ, ਐਟੋਮੈਟਿਕ ਹੀ ਘਰ ਦੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਨੇ ਅਤੇ ਮਨ ਸ਼ਾਂਤ ਹੁੰਦਾ ਸਿਰਫ ਔਰ ਸਿਰਫ ਗੁਰੂ ਦੀ ਬਾਣੀ ਨਾਲ, ਮੂਲ ਮੰਤਰ ਦੇ ਜਾਪ ਨਾਲ, ਜਪਜੀ ਸਾਹਿਬ ਜੀ ਦੀ ਬਾਣੀ ਨਾਲ, ਸੁਖਮਨੀ ਸਾਹਿਬ ਜੀ ਦੀ ਬਾਣੀ ਨਾਲ। ਸੁਖਮਨੀ ਸਾਹਿਬ ਜੀ ਦੀ ਬਾਣੀ ਬਹੁਤ ਸ਼ਾਂਤ ਕਰਦੀ ਹੈ ਮਨ ਨੂੰ। ਜੇਕਰ ਕੋਈ ਵੀ ਇਨਸਾਨ ਪੂਰਾ ਜਪਜੀ ਸਾਹਿਬ ਇੱਕ ਦਿਨ ਦੇ ਵਿੱਚ ਕਰਦਾ ਹੈ, ਜੇਕਰ ਨਹੀਂ ਵੀ ਕਰ ਸਕਦਾ ਅੱਧਾ ਕਰੇ, ਨਹੀਂ ਤਾਂ 6 ਪੌੜੀਆਂ ਘੱਟ ਤੋਂ ਘੱਟ ਇਨਸਾਨ ਨੂੰ 6 ਪੌੜੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਇਸ ਕਰਕੇ ਜੋ ਵੀ ਤੁਹਾਡੀ ਭਾਵਨਾ ਹੈ, ਚਾਹੇ ਤੁਸੀਂ ਮੂਲ ਮੰਤਰ ਦੇ ਜਾਪ ਕਰੋ, ਚਾਹੇ ਪਾਠ ਕਰੋ, ਜੋ ਮਰਜ਼ੀ ਕਰੋ, ਪੂਰਾ ਵਿਸ਼ਵਾਸ ਰੱਖ ਕੇ ਗੁਰੂ ਅੱਗੇ ਅਰਦਾਸ ਕਰਕੇ ਆਪਣੀ ਆਤਮਾ ਨੂੰ ਸ਼ੁੱਧ ਕਰਕੇ ਪਰਮਾਤਮਾ ਨਾਲ ਜੋੜ ਕੇ ਬਾਣੀ ਪੜ੍ਹੋ। ਤੁਹਾਨੂੰ ਹੁਣ ਇੱਕ ਜਾਂਚ ਦੱਸਦੇ ਵੀ ਕਿਸ ਵਿਧੀ ਨਾਲ ਕਰਨਾ ਚਾਹੀਦਾ ਹੈ। ਇਹ ਵਿਧੀ ਇੱਕ ਵੀਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕੀਤੀ ਸੀ ਅਤੇ ਫਿਰ ਉਸਦੇ ਘਰ ਵਿੱਚ ਬਹੁਤ ਜ਼ਿਆਦਾ ਬਦਲਾਵ ਆਏ ਸੀ ਅਤੇ ਉਹਨਾਂ ਦੇ ਦੱਸੇ ਮੁਤਾਬਿਕ ਅਸੀਂ ਆਪ ਜੀ ਨਾਲ ਇਹ ਵਿਧੀ ਸਾਂਝੀ ਕਰਦੇ ਹਾਂ। ਵੀਰ ਕਹਿੰਦੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤੰਗ ਸੀ, ਤਕਲੀਫ ਵਿੱਚ ਸੀ, ਘਰ ਵਿੱਚ ਬਰਕਤ ਨਹੀਂ ਸੀ, ਕਲੇਸ਼ ਬਹੁਤ ਸੀ। ਪਹਿਲਾਂ ਤਾਂ ਮੈਂ ਸਿਆਣਿਆਂ ਦੇ ਚੱਕਰਾਂ ਦੇ ਵਿੱਚ ਬਹੁਤ ਪਿਆ, ਬਹੁਤ ਜਗ੍ਹਾ ਭਟਕਿਆ। ਮੈਂ ਕੋਈ 10 ਸਾਲ ਆਪਣੀ ਜ਼ਿੰਦਗੀ ਦੇ ਸਿਆਣਿਆਂ ਦੇ ਚੱਕਰਾਂ ਦੇ ਵਿੱਚ ਹੀ ਗਵਾ ਦਿੱਤੇ। ਇੱਕ ਦਿਨ ਥੱਕ ਹਾਰ ਕੇ ਮੈਂ ਗੁਰੂ ਘਰ ਜਾਂਦਾ ਹੈ, ਮੱਥਾ ਟੇਕਦਾ ਅਤੇ ਉੱਥੇ ਮੇਰੇ ਅੰਝੂ ਅੰਝੂ ਨਿਕਲ ਜਾਂਦੇ ਨੇ। ਜਦੋਂ ਮੇਰੇ ਅੰਝੂ ਨਿਕਲਦੇ ਨੇ ਤਾਂ ਬਾਬਾ ਜੀ ਗ੍ਰੰਥੀ ਸਾਹਿਬ ਮੈਨੂੰ ਦੇਖ ਲੈਂਦੇ ਨੇ ਅਤੇ ਕਹਿੰਦੇ ਨੇ, ਕੀ ਗੱਲ ਹੈ, ਤੂੰ ਅੱਜ ਇੰਨਾ ਉਦਾਸ ਕਿਉਂ ਹੈ, ਅੱਖਾਂ ਵਿੱਚ ਤੇਰੇ ਇੰਨਾ ਕਿਉਂ ਪਾਣੀ ਚੱਲ ਰਿਹਾ ਹੈ, ਕੀ ਗੱਲ ਹੈ, ਕੀ ਤਕਲੀਫ ਹੈ? ਫਿਰ ਮੈਂ ਆਪਣੀ ਤਕਲੀਫ ਸਾਰੀ ਬਾਬਾ ਜੀ ਨਾਲ ਸਾਂਝੀ ਕੀਤੀ ਅਤੇ ਉਹ ਕਹਿੰਦੇ, ਤੂੰ ਜੇਕਰ ਆਪਣੇ ਘਰ ਦੇ ਆਪਣੇ ਦੁੱਖ ਤਕਲੀਫ ਦੂਰ ਕਰਨਾ ਚਾਹੁੰਦਾ ਹੈ, ਘਰ ਦੀ ਗਰੀਬੀ ਕੱਢਣਾ ਚਾਹੁੰਦਾ ਹੈ, ਕਲੇਸ਼ ਕੱਢਣਾ ਚਾਹੁੰਦਾ ਹੈ, ਤਾਂ ਮੂਲ ਮੰਤਰ ਦਾ ਜਾਪ ਤੂੰ 2:30 ਵਜੇ ਉੱਠ ਕੇ ਸਵੇਰ ਵੇਲੇ ਕਰਨੇ ਸ਼ੁਰੂ ਕਰ ਦੇ। ਜੇ ਤੂੰ ਬਹੁਤ ਛੇਤੀ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆਉਣਾ ਹੈ, ਕਿਉਂਕਿ ਅੰਮ੍ਰਿਤ ਵੇਲਾ ਇਹ 2:30 ਵਜੇ ਦਾ, 1 ਵਜੇ ਤੋਂ ਬਾਅਦ ਜਿਹੜਾ ਜਿਹੜਾ ਸਮਾਂ ਹੈ, ਇਹ ਸਭ ਤੋਂ ਮਹੱਤਵਪੂਰਨ ਸਮਾਂ ਹੈ। ਇਸ ਨੂੰ ਹੀ ਬ੍ਰਹਮ ਮਹੂਰਤ ਕਿਹਾ ਜਾਂਦਾ ਹੈ। ਜਿੰਨੇ ਵੀ ਵੇਦ ਕਿਤਾਬਾਂ ਦੇ ਵਿੱਚ ਇਸ ਮਹੂਰਤ ਨੂੰ ਬਹੁਤ ਜ਼ਿਆਦਾ ਪੋਜ਼ੀਟਿਵਿਟੀ, ਬਹੁਤ ਜ਼ਿਆਦਾ ਪਾਵਰਫੁਲ ਦੱਸਿਆ ਗਿਆ ਹੈ। ਜੋ ਵੀ ਇਨਸਾਨ ਇਸ ਸਮੇਂ ਦੇ ਵਿੱਚ ਉੱਠ ਕੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਇੱਕ ਨਿਮਾਣਾ ਹੋ ਕੇ ਜਦੋਂ ਮੰਗਦਾ ਹੈ ਨਾ, ਫਿਰ ਸੱਚੇ ਪਾਤਸ਼ਾਹ ਜੀ ਉਸਦੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਫਿਰ ਉਹ ਸਭ ਕੁਛ ਨਿਛਾਵਰ ਕਰ ਦਿੰਦੇ ਨੇ ਜੋ ਉਸਨੂੰ ਲੋੜ ਹੁੰਦੀ ਨੇ। ਉਹ ਰਾਸਤੇ ਖੋਲ੍ਹ ਦਿੰਦੇ ਨੇ ਜਿਸ ਦੀ ਉਸਨੂੰ ਲੋੜ ਹੁੰਦੀ ਹੈ। ਪਰਮਾਤਮਾ ਦਾ ਹੱਥ ਫਿਰ ਸਾਡੇ ਸਿਰ 'ਤੇ ਆ ਜਾਂਦਾ ਹੈ। ਇਸ ਕਰਕੇ ਜਿੰਨਾ ਹੋ ਸਕਦਾ ਹੈ ਤੁਸੀਂ 1 ਵਜੇ ਤੋਂ ਬਾਅਦ ਅਤੇ 3 ਵਜੇ ਦੇ ਵਿੱਚ ਵਿੱਚ ਜੇਕਰ ਮੂਲ ਮੰਤਰ ਦਾ ਜਾਪ ਸਵਾਸ ਸਵਾਸ ਕਰਦੇ ਹੋ, ਆਪਣੇ ਸਵਾਸਾਂ ਦਾ ਧਿਆਨ ਲਾ ਕੇ ਕਿਤੇ ਵੀ ਆਪਣੇ ਮਨ ਦੇ ਵਿੱਚ ਵਿਚਾਰ ਉਤਪੰਨ ਨਾ ਕਰੋ, ਤਾਂ ਇੱਕ ਰੀੜ੍ਹ ਦੀ ਹੱਡੀ ਨੂੰ ਸਿੱਧੀ ਰੱਖ ਕੇ ਚੌਂਕੜਾ ਮਾਰ ਕੇ ਇੱਕ ਇੱਕ ਇਹੋ ਜਿਹਾ ਕੋਨਾ ਹੋਵੇ ਘਰ ਦਾ ਵੀ ਜਿੱਥੇ ਮਾਹੌਲ ਹਮੇਸ਼ਾ ਸ਼ਾਂਤ ਰਹਿੰਦਾ ਹੋਵੇ, ਘਰ ਦੀ ਆਵਾਜ਼ ਨਾ ਹੋਵੇ, ਇੱਕ ਜਗ੍ਹਾ ਆਪਣੇ ਘਰ ਦੇ ਵਿੱਚੋਂ ਚੁਣ ਲਵੋ ਅਤੇ ਉੱਥੇ ਅੰਮ੍ਰਿਤ ਵੇਲੇ ਬੈਠ ਕੇ ਤੁਸੀਂ ਸੱਚੇ ਪਾਤਸ਼ਾਹ ਜੀ ਨਾਲ ਆਪਣੇ ਮਨ ਦੀਆਂ ਗੱਲਾਂ ਕਰੋ ਅਤੇ ਆਪਣੀ ਦੁੱਖ ਤਕਲੀਫ ਸੱਚੇ ਪਾਤਸ਼ਾਹ ਜੀ ਨਾਲ ਪਹਿਲਾਂ ਸਾਂਝੇ ਕਰੋ ਅਤੇ ਫਿਰ ਤੁਸੀਂ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਰੱਖ ਕੇ ਅਤੇ ਮੂਲ ਮੰਤਰ ਦਾ ਜਾਪ ਕਰੋ। ਤਾਂ ਜਦੋਂ ਤੁਸੀਂ ਇਹ ਮੂਲ ਮੰਤਰ ਦਾ ਜਾਪ ਕਰੋਗੇ, ਤੁਹਾਨੂੰ 21 ਦਿਨਾਂ ਦੇ ਵਿੱਚ ਬਦਲਾਵ ਹੁੰਦੇ ਆਪਣੇ ਅੰਦਰ ਅਤੇ ਆਪਣੇ ਘਰ ਦੇ ਪਰਿਵਾਰ ਦੇ ਅੰਦਰ, ਆਪਣੇ ਮਨ ਦੇ ਅੰਦਰ, ਆਤਮਾ ਦੇ ਅੰਦਰ ਬਦਲਾਵ ਹੁੰਦੇ ਦੇਖ ਕੇ ਤੁਸੀਂ ਬਹੁਤ ਜ਼ਿਆਦਾ ਖੁਸ਼ ਰਹਿਣੇ ਸ਼ੁਰੂ ਹੋ ਜਾਓਗੇ। ਜਦੋਂ ਤੁਹਾਡਾ ਮਨ ਖੁਸ਼ ਰਹਿਣਾ ਸ਼ੁਰੂ ਹੋ ਜਾਊਗਾ, ਤੁਹਾਨੂੰ ਇਹ ਦੁਨੀਆ ਦੇ ਵਿੱਚ ਵਿਚਰਨ ਦਾ ਇੱਕ ਮੌਕਾ ਮਿਲੇਗਾ। ਦੁਨੀਆ ਦੇ ਵਿੱਚ ਅੱਗੇ ਕਿਵੇਂ ਵਧਣਾ, ਇਹ ਤੁਹਾਨੂੰ ਵਿਚਾਰ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਸਾਰੇ ਕੰਮ ਆਪਣੀ ਸੋਚ ਅਤੇ ਵਿਚਾਰ 'ਤੇ ਟਿਕਿਆ ਹੋਇਆ ਹੈ। ਸਾਧ ਸੰਗਤ ਜੀ, ਜਿਹੋ ਜਿਹਾ ਆਪਾਂ ਸੋਚਦੇ ਹਾਂ, ਉਹੋ ਜਿਹਾ ਹੀ ਆਪਾਂ ਆਪਣੀ ਜ਼ਿੰਦਗੀ ਆਪਾਂ ਬਣਾ ਲੈਂਦੇ ਹਾਂ। ਆਪਣਾ ਆਉਣ ਵਾਲਾ ਸਮਾਂ ਆਪਣੀ ਸੋਚ 'ਤੇ ਨਿਰਧਾਰਿਤ ਕਰਦਾ ਹੈ। ਜੇਕਰ ਆਪਾਂ ਆਪਣੇ ਆਉਣ ਵਾਲੇ ਸਮੇਂ ਦੇ ਲਈ ਆਪਾਂ ਚੰਗਾ ਸੋਚਦੇ ਹਾਂ, ਕਿਸੇ ਦਾ ਨਾ ਸੋਚਣੇ ਕਰਕੇ ਸਿਰਫ ਆਪਣੇ ਜੀਵਨ ਅਤੇ ਆਪਣੇ ਪਰਿਵਾਰ ਦੇ ਬਾਰੇ ਸੋਚੀਏ ਅਤੇ ਆਪਣੀ ਜਿਹੜੀ ਆਤਮਾ ਹੈ ਉਸਨੂੰ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ ਨਾਲ ਜੋੜ ਕੇ ਰੱਖੀਏ, ਅਤੇ ਐਟੋਮੈਟਿਕ ਹੀ ਪਰਿਵਾਰ ਦੀ ਬੁੱਧੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਆਪਣੀ ਆਪ ਦੀ ਬੁੱਧੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਮੂਲ ਮੰਤਰ ਦੇ ਜਾਪ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੈ, ਬਹੁਤ ਹੀ ਜ਼ਿਆਦਾ ਪਾਵਰ ਹੈ। ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਵੀ ਸੱਚੇ ਪਾਤਸ਼ਾਹ ਜੀ ਨੇ ਇੱਕ ਛੋਟਾ ਜਿਹਾ ਮੰਤਰ ਸਾਨੂੰ ਦਿੱਤਾ ਹੈ, ਅਸੀਂ ਸਮਝ ਹੀ ਨਹੀਂ ਸਕੇ ਵੀ ਕਿਸ।